ਇਹ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ, ਜੋ ਗੁਰਦਾਸਪੁਰ ਮਿਊਨਿਸਪਲ ਕਮੇਟੀ ਦੀ ਚੋਣ 16 ਨੰਬਰ 'ਚ ਹੋ ਰਹੀ ਆ ਅਤੇ ਸਾਡੇ ਇੱਥੇ 16 ਨੰਬਰ ਵਾਰਡ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੱਕੜੀ ਨਿਸ਼ਾਨ 'ਤੇ ਰਣਜੀਤ ਸਿੰਘ ਚਾਨਣ ਨੇ ਕਾਗਜ਼ ਭਰੇ ਸੀ। ਉਹ ਬਗੈਰ ਕਿਸੇ ਦੇ ਦੱਸਣ ਤੋਂ, ਬਗੈਰ ਸੁਣਨ ਤੋਂ ਉਹਦੇ ਕਾਗਜ਼ ਰਿਜੈਕਟ ਕਰ ਦਿੱਤੇ ਗਏ ਅਤੇ ਇਸ ਤਰੀਕੇ ਦੇ ਨਾਲ ਉਹਨਾਂ ਕੀਤੇ ਕਿ ਐਤਵਾਰ ਵਿੱਚ ਪੈ ਗਿਆ, ਉਹ ਕੋਈ ਅਫਸਰ ਮਿਲਿਆ ਨਹੀਂ ਅਤੇ ਅੱਜ ਅਸੀਂ ਦੇਣ ਆਏ ਹਾਂ ਮੰਗ ਪੱਤਰ 'ਤੇ ਉਹਨਾਂ ਨੇ ਇਨਕੁਆਇਰੀ ਮਾਰਕ ਕੀਤੀ। ਜੇ ਉਹ ਇਨਕੁਆਇਰੀ ਦਾ ਕੋਈ ਫੈਸਲਾ ਨਹੀਂ ਹੋਏਗਾ, ਅਸੀਂ ਕਿਹਾ ਵੀ ਤੁਸੀਂ ਦੁਬਾਰਾ ਕਾਗਜ਼ ਬਹਾਲ ਕਰਕੇ ਸਾਨੂੰ ਚੋਣ ਲੜਨ ਦਾ ਸਮਾਂ ਦਿਓ ਅਤੇ ਜੇ ਨਹੀਂ ਕੋਈ ਹੱਲ ਹੋਏਗਾ ਫਿਰ ਹਾਈ ਕੋਰਟ ਜਾਵਾਂਗੇ, ਕਿਉਂਕਿ ਪਹਿਲਾਂ ਵੀ ਤੁਸੀਂ ਵੇਖਿਆ ਅਖਬਾਰਾਂ ਵਿੱਚ ਅਤੇ ਚੈਨਲਾਂ 'ਚ ਮਾਨਯੋਗ ਹਾਈ ਕੋਰਟ ਨੇ ਜਿਹੜੀਆਂ ਪੰਚਾਇਤਾਂ ਦੇ ਸਰਕਾਰ ਵੱਲੋਂ ਕਾਗਜ਼ ਰਿਜੈਕਟ ਕੀਤੇ ਗਏ ਸੀ, ਉਹ ਦੁਬਾਰਾ ਚੋਣਾਂ ਕਰਾਈਆਂ ਨੇ। ਇਸੇ ਤਰ੍ਹਾਂ ਸਾਡੇ ਅਕਾਲੀ ਦਲ ਦੀ ਚੋਣ ਦੇ ਜਿਹੜੇ ਕਾਗਜ਼ ਨਹੀਂ ਦਾਖਲ ਹੋਣ ਦਿੱਤੇ ਗਏ, ਉਹ ਵੀ ਅੱਜ ਸੁਣਵਾਈ ਆ। ਸਾਰੇ ਅਫਸਰ ਹਾਈ ਕੋਰਟ ਨੇ ਸੱਦੇ ਨੇ। ਉਹ ਬਾਘਾ ਪੁਰਾਣਾ ਤੋਂ ਸਾਡੇ ਸਾਬਕਾ MLA ਆ, ਉਹ ਗਏ ਨੇ ਉੱਥੇ। ਇਸੇ ਤਰ੍ਹਾਂ ਜੇ ਸਾਡੇ ਵੀ ਇਹ ਕਾਗਜ਼ ਨਹੀਂ ਬਹਾਲ ਕਰਦੇ ਜਾਂ ਚੋਣ ਨਿਸ਼ਾਨ ਨਹੀਂ ਦਿੰਦੇ, ਤੇ ਫਿਰ ਅਸੀਂ ਵੀ ਮਾਨਯੋਗ ਹਾਈ ਕੋਰਟ 'ਚ ਜਾ ਕੇ ਆਪਣਾ ਪੱਖ ਪੇਸ਼ ਕਰਾਂਗੇ ਅਤੇ ਬੇਨਤੀ ਕਰਾਂਗੇ ਕਿ ਸਾਨੂੰ ਜਿਹੜੀ ਚੋਣ ਲੜਨ ਦੀ ਪ੍ਰਕਿਰਿਆ ਜਿਹੜੀ ਆ ਉਹ ਬਹਾਲ ਕੀਤੀ ਜਾਏ।
ਸਰ, ਕਿਹੜੇ ਰੀਜਨ ਦੇ ਕਰਕੇ ਇਹਨਾਂ ਨੇ ਕਾਗਜ਼ ਜਿਹੜੇ ਉਹ ਰੱਦ ਕੀਤੇ?
ਕੋਈ ਕਾਰਨ ਦੱਸਿਆ ਨਹੀਂ ਉਹਨਾਂ ਨੇ ਸਾਨੂੰ, ਕਿਉਂਕਿ ਜਿਹੜੇ ਕਾਗਜ਼ ਸੀ ਉਹ ਵਕੀਲਾਂ ਦੇ ਰਾਹੀਂ ਭਰਾਏ ਨੇ, ਸਾਰੇ ਕਾਗਜ਼ ਸਾਡੇ ਪੂਰੇ ਸੀਗੇ ਅਤੇ ਕਿਉਂਕਿ ਕਾਗਜ਼ ਉਹਦੇ ਕਟਾਏ ਜਾਂਦੇ ਨੇ ਜਿਹੜਾ ਜਿੱਤਦਾ ਹੋਏ। ਸਾਡਾ ਕੈਂਡੀਡੇਟ ਜਿੱਤਦਾ ਸੀਗਾ। ਪਹਿਲਾਂ ਵੀ ਇਸ ਵਾਰਡ ਵਿੱਚ ਅਕਾਲੀ ਦਲ ਦਾ ਸਾਡਾ MC ਰਿਹਾ, ਫਿਰ ਕਾਂਗਰਸ ਵਾਲਿਆਂ ਕਾਗਜ਼ ਕਟਾ ਤੇ ਮਸ਼ੀਨਾਂ ਖੋਲ੍ਹ ਕੇ ਆਪਣੇ ਸਾਰੇ ਬੰਦੇ ਜਿਤਾ ਲਏ। ਹੁਣ ਝਾੜੂ ਵਾਲੇ ਵੀ ਇਸੇ ਪਾਸੇ ਤੁਰ ਪਏ ਨੇ। ਸੋ ਸਾਡਾ ਕੈਂਡੀਡੇਟ ਜਿੱਤਦਾ ਸੀ ਤਾਂ ਹੀ ਉਹਨਾਂ ਨੇ ਕਾਗਜ਼ ਕਟਾਏ ਨੇ। ਜੇ ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਕਾਗਜ਼ ਜਿਹੜਾ ਕੈਂਡੀਡੇਟ ਨਹੀਂ ਜਿੱਤਦਾ, ਫਿਰ ਕਿਸੇ ਨੇ ਕਾਗਜ਼ ਨਹੀਂ ਕਟਾਉਣੇ। ਸੋ ਅਸੀਂ ਹੁਣ ਇਹ ਕੋਰਟ 'ਚ ਜਾਵਾਂਗੇ, ਇਹ ਇਨਕੁਆਇਰੀ ਵੇਖਦੇ ਹਾਂ ਕੱਲ੍ਹ ਤੱਕ, ਪਰਸੋਂ ਤੱਕ ਕੀ ਬਣਦਾ, ਅਤੇ ਤਾਂ ਜੋ ਜਿਹੜਾ ਸਾਨੂੰ ਇਹ ਇਨਸਾਫ ਮਿਲ ਸਕੇ।
ਅਗਰ ਕਾਗਜ਼ ਨਹੀਂ ਸਰ ਰੱਦ ਹੁੰਦੇ, ਇਲੈਕਸ਼ਨ ਹੋਏਗੀ ਜਾਂ ਫਿਰ ਤੁਸੀਂ ਸਟੇ ਵਗੈਰਾ?
ਵੇਖੋ, ਜੇ ਮਤਲਬ ਹੁਣ ਇਹਨਾਂ 'ਤੇ ਰੱਦ ਕਰ ਦਿੱਤੇ ਨੇ, ਹੁਣ ਕੋਰਟ ਵੱਲੋਂ ਮੈਨੂੰ ਆਸ ਹੈ ਕਿ ਬਹਾਲ ਕੀਤੇ ਜਾਣਗੇ, ਕਿਉਂਕਿ ਜੇ ਖਾਸ ਕੋਈ ਕਾਰਨ ਨਹੀਂ ਹੁੰਦਾ ਤਾਂ ਫਿਰ ਆਮ ਤੌਰ 'ਤੇ ਕੋਰਟ ਵੱਲੋਂ ਇਨਸਾਫ ਮਿਲ ਜਾਂਦਾ। ਅਤੇ ਇਹ ਨਵੀਂ ਗੱਲ ਇਹਨਾਂ ਨੇ ਪਿਰਤ ਪਾਤੀ ਹੈ। ਪਹਿਲਾਂ ਕਾਂਗਰਸ ਵਾਲੇ ਇੱਦਾਂ ਕਰਦੇ ਸੀ, ਹੁਣ ਝਾੜੂ ਵਾਲੇ ਇੱਦਾਂ ਕਰੀ ਜਾਂਦੇ ਨੇ। ਹੁਣ ਤੁਹਾਡੇ ਸਾਹਮਣੇ ਸਾਰੀਆਂ ਅਖਬਾਰਾਂ ਵੇਖ ਲਓ, ਤੁਸੀਂ ਨਾਲ ਹੀ ਰਹਿੰਦੇ ਰਹੇ ਜੇ, ਤੁਹਾਨੂੰ ਪਤਾ ਕਿ 10 ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਅਤੇ ਬਾਦਲ ਸਾਹਿਬ ਮੁੱਖ ਮੰਤਰੀ ਸਨ ਅਤੇ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਨ, ਅਤੇ ਦੋ ਵਾਰੀ ਮਿਊਨਿਸਪਲ ਕਮੇਟੀ ਚੋਣ ਹੋਈ ਅਤੇ ਦੋ ਵਾਰੀ ਸਾਡਾ ਪ੍ਰਧਾਨ ਬਣਦਾ ਰਿਹਾ, ਪਰ ਅਸੀਂ ਇੱਕ ਵੀ ਕਾਗਜ਼ ਨਹੀਂ ਕਟਾਇਆ। ਅਤੇ ਇਹ ਮਾੜੀ ਗੱਲ ਆ, ਇਹ ਲੋਕਤੰਤਰ ਦਾ ਕਾਣ ਆ, ਇਹ ਕਾਗਜ਼ ਨਹੀਂ ਕਟਾਉਣੇ ਚਾਹੀਦੇ, ਚੋਣ ਲੜਨੀ ਚਾਹੀਦੀ ਜਿਹੜੀ ਜਿੱਤੀ ਜਾਂਦੀ ਹੈ।
ਮੇਰਾ ਨਾਮ ਰਣਜੀਤ ਸਿੰਘ ਚਾਨਣ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਾਰਡ ਨੰਬਰ 16 ਦਾ ਕੈਂਡੀਡੇਟ ਹਾਂ।
ਇਹਨਾਂ ਨੇ ਮਤਲਬ ਆਪਸ ਵਿੱਚ ਹੀ ਰਲ ਕੇ ਕਿਸੇ ਵੀ ਹਿਸਾਬ ਨਾਲ ਸਾਡੇ ਜਿਹੜੇ ਕਾਗਜ਼ ਆ ਉਹ ਰੱਦ ਕਰਾਤੇ, ਜਦ ਕਿ ਉਹ ਕਾਗਜ਼ ਰੱਦ ਹੋਣ ਵਾਲੇ ਹੈ ਹੀ ਨਹੀਂ ਸੀ। ਇਹ ਕਾਗਜ਼ ਵਕੀਲਾਂ ਦੇ ਰਾਹੀਂ ਸਾਰੇ ਮੁਕੰਮਲ ਕੰਪਲੀਟ ਹੋਏ ਦੇ ਨੇ ਔਰ ਹਰ ਕਾਪੀ ਨਾਲ ਲਾਈ ਦੀ ਆ। ਜਿਹੜੀ ਇਹਨਾਂ ਨੇ ਕਿਹਾ ਵੀ ਵੋਟਰ ਸੂਚੀ ਵਿੱਚ ਨਾਂ ਹੈ ਨਹੀਂ, ਮੇਰਾ ਵੋਟਰ ਸੂਚੀ ਉਸ 'ਚ ਵੀ ਨਾਂ ਆ ਅਤੇ ਨਵੀਂ 'ਚ ਵੀ ਨਾਂ ਹੈਗਾ। ਇਹਨਾਂ ਨੇ ਬਿਲਕੁਲ ਗਲਤ ਐਲੀਗੇਸ਼ਨ ਲਾਇਆ ਮੇਰੇ ਉੱਤੇ। ਬਾਕੀ ਜੋ ਵੀ ਆ, ਇਹਨਾਂ ਨੇ ਕਾਗਜ਼ ਰੱਦ ਤਾਂ ਕਰਾਏ ਨੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਕੋਲੋਂ ਡਰਦੇ ਆ, ਹੋਰ ਗੱਲ ਕੋਈ ਨਹੀਂ। ਕਿਸੇ ਦਾ ਡਰ ਨਾ ਹੋਵੇ ਤੇ ਕੋਈ ਐਡਾ ਵੱਡਾ ਜਿਹੜਾ ਨਾ ਉਹ ਕੋਈ ਸਟੈਪ ਨਹੀਂ ਲੈਂਦਾ। ਇਸ ਕਰਕੇ ਇਹ ਸਿਰਫ ਆਪਣੇ ਡਰ ਤੋਂ ਜਿਹੜੀ ਆ ਨਾ, ਆਪਣੀ ਹਾਰ ਤੋਂ ਬੁਖਲਾਹਟ ਹੋ ਕੇ ਇਹਨਾਂ ਨੇ ਮੇਰੇ ਕਾਗਜ਼ ਰੱਦ ਕਰਾਏ ਨੇ। ਮੈਂ ਬੇਨਤੀ ਕਰਦਾ ਡੀਸੀ ਸਾਹਿਬ ਨੂੰ ਵੀ ਇਹ ਜਿਹੜੇ ਮੇਰੇ ਕਾਗਜ਼ ਜਿਹੜੇ ਨੇ ਬਹਾਲ ਕੀਤੇ ਜਾਣ, ਕਿਉਂਕਿ ਸਾਨੂੰ ਇਲੈਕਸ਼ਨ ਪਿਛਲੀ ਵਾਰੀ ਵੀ ਫਾਈਟ ਕੀਤੀ ਪੂਰੀ ਔਰ ਆਪਾਂ ਜਿੱਤੇ ਦੇ ਸੀ। ਇਹਨਾਂ ਨੇ ਮਸ਼ੀਨਾਂ ਦੇ ਜਿਹੜੇ ਆ ਉਹ ਜੋ ਕੁਝ ਵੀ ਸੀਗਾ ਸਾਰੇ ਰਿਜ਼ਲਟ ਬਦਲ ਕੇ ਤੇ ਇਹਨਾਂ ਨੇ ਆਪਣੇ 29 ਦੇ 29 ਜਿਤਾ ਲਏ। ਇਹ ਹਰ ਵਾਰ ਜਿਹੜੀ ਹੇਰਾਫੇਰੀ ਆ, ਇਹ ਸਮਝੋ ਵੀ ਇਹ ਲੋਕਤੰਤਰ ਦਾ ਘਾਣ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਪੂਰਾ ਸੋਚਣਾ ਚਾਹੀਦਾ, ਧਿਆਨ ਦੇਣਾ ਚਾਹੀਦਾ।
ਪਹਿਲਾਂ ਅਕਾਲੀ ਦਲ ਕੋਲ ਰਿਹਾ, ਅਕਾਲੀ ਦਲ ਕੋਲ ਰਿਹਾ ਪਹਿਲਾ ਵਾਰਡ।
ਅਕਾਲੀ ਦਲ ਕੋਲੋਂ ਪਹਿਲਾਂ ਵੀ ਵਾਰਡ ਇਹੋ ਹੀ, ਸਾਡਾ ਹੀ ਐਮਸੀ ਜਿੱਤਿਆ ਦਾ ਸੀ ਇੱਥੋਂ, ਤੇ ਹੁਣ ਵੀ ਜਿਹੜੇ ਆ ਅਸੀਂ ਜੇਤੂ ਆ, ਸਾਨੂੰ ਕੋਈ ਹਰਾ ਨਹੀਂ ਸਕਦਾ।
ਅਗਰ ਤੁਹਾਡੇ ਕਾਗਜ਼ ਬਹਾਲ ਨਹੀਂ ਹੁੰਦੇ ਤੇ ਫਿਰ ਅਗਾਂਹ?
ਗਾਂਹ ਅਸੀਂ ਹਾਈ ਕੋਰਟ ਵਿੱਚ ਵੀ ਜਾਵਾਂਗੇ ਔਰ ਇੱਥੇ ਵੀ ਲਾਵਾਂਗੇ, ਸਾਰਾ ਕੁਝ ਕਰਾਂਗੇ। ਅਸੀਂ ਇਹਦੀ ਪੈਰਵਾਈ ਜਿਹੜੀ ਅੱਗੇ ਵੀ ਪੂਰੀ ਕੀਤੀ ਸੀ, ਪਰ ਉਹਦੇ ਵਿੱਚ ਸਮਾਂ ਜ਼ਿਆਦਾ ਹੋ ਗਿਆ ਸੀ, ਨਿਕਲ ਗਿਆ। ਇਹਨਾਂ ਨੇ ਹੁਣ ਵੀ ਇੱਕ ਦਾਅ ਖੇਡਿਆ, ਕਿਉਂਕਿ ਸ਼ੁੱਕਰਵਾਰ ਕਾਗਜ਼ ਰੱਦ ਕੀਤੇ ਨੇ, ਸ਼ਨੀ ਐਤਵਾਰ ਅੱਗੇ ਛੁੱਟੀ ਆ ਗਈ ਤੇ ਅੱਜ ਆਪਾਂ ਸੋਮਵਾਰ ਬੱਬਿਆ ਜੀ ਸਾਹਿਬ ਨਾਲ ਅਸੀਂ ਆਏ ਹਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ।